ਲਾਰਿਆਂ ਤੇ ਲਾਰੇ ਜਿਹੜੇ ਆ ਹਮੇਸ਼ਾ ਸਾਨੂੰ ਲਾਏ ਜਾਂਦੇ ਆ ਔਰ ਸਾਨੂੰ ਪੱਕੇ ਕੀਤਾ ਜਾਵੇ, ਬਸ ਸਾਡੀ ਇਹੀ ਮੰਗ ਹੈ।
ਭੈਣ ਜੀ, ਸੋਸ਼ਲ ਮੀਡੀਆ ਤੇ ਬੜਾ ਕਹਿ ਰਹੇ ਆ ਕਿ ਕੰਮ ਹੀ ਬੜੇ ਕਰ ਰਹੇ ਅਸੀਂ।
ਵੇਖੋ ਜੀ, ਤੁਸੀਂ ਸੜਕਾਂ ਤੇ ਵੇਖ ਸਕਦੇ ਹੋ, ਜੇ ਸਰਕਾਰ ਨੇ ਕੰਮ ਕੀਤੇ ਹੁੰਦੇ ਇੰਨੀ ਜਨਤਾ, ਇੰਨੇ ਟੀਚਰ ਸੜਕਾਂ ਤੇ ਆ ਸਕਦੇ ਨੇ?
ਇਹ ਸਿਰਫ ਸਰਕਾਰ ਚੁਟਕਲੇ ਸਰਕਾਰ ਆ। ਇਹਨਾਂ ਨੇ ਮੰਨ ਲੈ ਕਿਸੇ ਲੋਲੀਪੌਪ ਦੇ ਤੇ, ਕਿਸੇ ਨੂੰ ਇੱਕ ਵਿਊ ਦੇ ਤੇ, ਪਰ ਇਹਨਾਂ ਨੇ ਕਰਿਆ ਕੁਛ ਨਹੀਂ।
ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਕਹਿ ਰਹੀ ਸੀ ਕਿ ਧਰਨੇ ਨਹੀਂ ਲੱਗਣਗੇ, ਪੰਜਾਬ ਦੇ ਵਿੱਚ ਧਰਨੇ ਹੀ ਧਰਨੇ ਜਿਹੜੇ ਲੱਗ ਰਹੇ ਆ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਧਰਨੇ ਹੀ ਧਰਨੇ ਲੱਗ ਰਹੇ ਆ।
ਪੰਜਾਬ ਸਰਕਾਰ ਬਿਲਕੁਲ ਜ਼ੀਰੋ ਲੈਵਲ ਤੇ ਕੰਮ ਨੇ ਜੀ ਇਹਨਾਂ ਦੇ। ਇਹ ਸਾਰੇ ਗੱਪ ਨੇ ਸਾਰੇ, ਇਹਨਾਂ ਨੇ ਗੱਪੀਆਂ ਦੀ ਸਰਕਾਰ ਆ ਜੀ ਇਹ।
ਜੋ ਲਾਅ ਐਂਡ ਆਰਡਰ the situation ਹੈ, ਇਹ ਸਾਰਾ ਕੁਝ ਬੇਸਿਕਲੀ ਇੱਕ ਇਹੋ ਜਿਹਾ ਜੁਮਲਾ ਇਹ ਨਹੀਂ ਰੱਖਿਆ ਜਿਹਦਾ ਮੇਰਾ ਖਿਆਲ ਹੈ ਪੰਜਾਬ ਦਾ ਨੁਕਸਾਨ ਬਹੁਤ ਵੱਡਾ ਹੋਇਆ।
ਦੋਸਤੋ, ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਕਹਿ ਰਹੀ ਸੀ ਕਿ ਧਰਨੇ ਨਹੀਂ ਲੱਗਣਗੇ ਤੇ tran taran ਦੇ ਵਿੱਚ ਜਿਹੜਾ ਇਲੈਕਸ਼ਨਾਂ ਦੌਰ ਚੱਲ ਰਿਹਾ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਆਮ ਆਦਮੀ ਪਾਰਟੀ ਦਾ ਚੋਣ ਦਫ਼ਤਰ ਆ ਜਿਸ ਦੇ ਬਾਹਰ ਇੱਕ ਬਹੁਤ ਵੱਡਾ ਜਿਹੜਾ protest ਕੀਤਾ ਜਾ ਰਿਹਾ ਤੇ ਜਿਹੜੇ ਵਰਕਰ ਆ ਉਹਨਾਂ ਵੱਲੋਂ ਜਿਹੜਾ protest ਕੀਤਾ ਜਾ ਰਿਹਾ। ਕੀ ਕਹਿਣਾ ਚਾਹੁੰਦੇ ਹੋ ਭਾਜੀ, ਕੀ ਕਹਿਣਾ ਚਾਹੁੰਦੇ ਹੋ protest ਜਿਹੜਾ ਕੀਤਾ ਜਾ ਰਿਹਾ ਅੱਜ?
ਹਾਂਜੀ,
protest ਬਾਰੇ ਦੱਸੋ ਥੋੜਾ।
ਅੱਜ ਪੰਜਾਬ ਸਰਕਾਰ ਨੇ 20 ਜੁਲਾਈ 2007 ਦੇ ਬਾਅਦ ਆ ਪੰਜਾਬ ਦੇ ਪੇ ਸਕੇਲ ਚੇਂਜ ਕਰਕੇ ਤੇ ਸੈਂਟਰ ਪੇ ਸਕੇਲ ਲਾ ਦਿੱਤੇ ਸੀ, ਉਹ ਵੀ ਅਧੂਰੇ ਸੈਂਟਰ ਪੇ ਸਕੇਲ, ਉਹਨਾਂ ਦੇ ਵਿਰੋਧ ਵਿੱਚ ਕਰ ਰਿਹਾ ਸੀ ਤੇ ਹਾਈ ਕੋਰਟ ਨੇ ਵੀ ਉਹ ਰੱਦ ਕਰ ਦਿੱਤੇ। ਜਿਹੜਾ ਨੋਟੀਫਿਕੇਸ਼ਨ ਆਇਆ ਸੀ ਪੇ ਸਕੇਲ ਦਾ, ਉਹਨਾਂ ਦੇ ਵਿਰੋਧ ਚ ਕਰ ਰਹੇ, ਪੁਰਾਣਾ ਪੇ ਸਕੇਲ ਦਿੱਤਾ ਜਾਵੇ ਸਾਨੂੰ।
ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਜਿਹੜਾ protest ਜਿਹੜਾ ਇੱਥੇ ਕੀਤਾ ਜਾ ਰਿਹਾ, ਅਲੱਗ-ਅਲੱਗ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ। ਜਿਹੜੀ ਸਰਕਾਰ ਕਹਿੰਦੀ ਸੀ ਜਿਹੜਾ protest ਕੀਤਾ ਜਾ ਰਿਹਾ ਵਾ, ਪੰਜਾਬ ਦੇ ਵਿੱਚ ਧਰਨੇ ਹੀ ਧਰਨੇ ਜਿਹੜੇ ਲੱਗ ਰਹੇ ਆ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਧਰਨੇ ਹੀ ਧਰਨੇ ਲੱਗ ਰਹੇ ਆ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਭਗਵੰਤ ਮਾਨ ਸਰਕਾਰ ਜਿਹੜੀ ਕਹਿ ਰਹੀ ਸੀਗੀ protest ਨਹੀਂ ਹੋਣਗੇ, ਧਰਨੇ ਨਹੀਂ ਲੱਗਣਗੇ, ਪੰਜਾਬ ਦੇ ਟੈਂਕੀਆਂ ਤੇ ਨਹੀਂ ਚੜਨਗੇ, ਹੁਣ ਲਗਾਤਾਰ ਦੇਖੋ ਧਰਨੇ ਧਰਨੇ ਲੱਗ ਰਹੇ।
ਇਹ ਸਿਰਫ ਸਰਕਾਰ ਚੁਟਕਲੇ ਸਰਕਾਰ ਆ। ਇਹਨਾਂ ਨੇ ਮੰਨ ਲੈ ਕਿਸੇ ਲੋਲੀਪੌਪ ਦੇ ਤੇ, ਕਿਸੇ ਨੂੰ ਇੱਕ ਵਿਊ ਦੇ ਤੇ, ਪਰ ਇਹਨਾਂ ਨੇ ਕਰਿਆ ਕੁਛ ਨਹੀਂ। ਸਾਰੇ ਟੀਚਰ ਜਿਵੇਂ ਹੁਣ ਇਹ ਕਹਿੰਦੇ ਸੀ ਸਾਰੇ ਟੀਚਰ ਪੱਕੇ ਕਰਤੇ, ਪਰ ਜਿਹੜੇ ਏਡਡ ਸਕੂਲਾਂ ਵਿੱਚ ਕੱਚੇ ਮੁਲਾਜ਼ਮ ਨੇ ਉਹ ਹਲੇ ਵੀ ਕੱਚੇ ਨੇ ਤੇ ਬਹੁਤ ਘੱਟ ਤਨਖਾਹ ਤੇ ਕੰਮ ਕਰਦੇ ਨੇ।
ਸਰ, ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਧਰਨੇ ਨਹੀਂ ਲੱਗੂਗੇ ਪੰਜਾਬ ਦੇ ਵਿੱਚ, ਕਰਪਸ਼ਨ ਖਤਮ ਕਰਨਾਗੇ, ਨਸ਼ਾ ਖਤਮ ਹੋਊਗਾ, ਤੁਹਾਨੂੰ ਲੱਗਦਾ ਕੁਝ ਹੋ ਰਿਹਾ? ਦੇਖੋ ਧਰਨੇ ਧਰਨੇ ਲੱਗ ਰਹੇ।
ਪੰਜਾਬ ਸਰਕਾਰ ਬਿਲਕੁਲ ਜ਼ੀਰੋ ਲੈਵਲ ਤੇ ਕੰਮ ਨੇ ਜੀ ਇਹਨਾਂ ਦੇ। ਇਹ ਸਾਰੇ ਗੱਪ ਨੇ ਸਾਰੇ, ਇਹਨਾਂ ਨੇ ਗੱਪੀਆਂ ਦੀ ਸਰਕਾਰ ਆ ਜੀ ਇਹ। ਇੱਕ ਵੀ ਕੰਮ ਇਹਨਾਂ ਨੇ ਸਿਰੇ ਨਹੀਂ ਚਾੜਿਆ ਜੀ।
ਤੇ ਹੁਣ ਕਿਹਨਾਂ ਵੱਲੋਂ ਆਏ ਹੋ ਤੁਸੀਂ, ਕਿੰਨਾ protest ਕੀਤਾ ਜਾ ਰਿਹਾ, ਕਦੋਂ, ਕਿਹੜੀਆਂ ਕਿਹੜੀਆਂ ਮੰਗਾਂ ਆਪਣੀਆਂ?
ਸਾਡੀ ਯੂਨਾਈਟਿਡ ਫਰੰਟ ਪੰਜਾਬ ਯੂਨੀਅਨ ਆ ਜੀ। ਸਾਡੀ ਮੰਗ ਇਹ ਆ ਵੀ ਸਾਡੇ ਜਿਹੜੇ ਟੀਚਰ ਨੇ 20-20 ਸਾਲ ਤੋਂ, 25-25 ਸਾਲ ਤੋਂ ਕੰਮ ਕਰ ਰਹੇ ਨੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ।
ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਹਾਲਾਤ ਆਮ ਆਦਮੀ ਪਾਰਟੀ ਦੇ ਚੋਣ ਦਫ਼ਤਰ ਦੇ ਬਾਹਰ ਦੇ ਹਾਲਾਤ ਆ, ਕਿਸ ਤਰ੍ਹਾਂ ਇੱਥੇ ਪੂਰਾ protest ਜਿਹੜਾ ਕੀਤਾ ਜਾ ਰਿਹਾ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, protest ਜਿਹੜਾ ਕੀਤਾ ਜਾ ਰਿਹਾ? Bhagwant Mann ਸਰਕਾਰ ਕਹਿੰਦੀ ਸੀ ਧਰਨੇ ਨਹੀਂ ਲੱਗੂਗੇ, ਟੀਚਰਾਂ ਨੂੰ ਤਨਖਾਹਾਂ ਮਿਲੂਗੀਆਂ।
ਵੇਖੋ ਜੀ, ਅਸੀਂ ਅਨਏਡਡ ਯੂਨੀਅਨ ਦੇ ਸਾਰੇ ਸਾਥੀ ਅੱਜ ਇਕੱਠੇ ਹੋਏ ਆ। ਅਸੀਂ ਲੰਬੇ ਸਮੇਂ ਤੋਂ ਏਡਡ ਸਕੂਲਾਂ ਦੇ ਵਿੱਚ ਕੰਮ ਕਰ ਰਹੇ ਹਾਂ, ਪਰ ਸਾਡੀਆਂ ਨਾਮਾਤਰ ਤਨਖਾਹਾਂ ਨੇ ਤੇ ਨਾ ਹੀ ਸਾਨੂੰ ਪੱਕਿਆਂ ਕੀਤਾ ਗਿਆ। ਸਾਡੀ ਮੰਗ ਸਰਕਾਰ ਦੇ ਕੋਲੋਂ ਇਹੋ ਹੀ ਆ ਕਿ ਹੁਣ ਸਾਡੇ ਵਿੱਚੋਂ ਕਈ ਸਾਥੀ ਜਿਹੜੇ ਆ ਉਹ ਰਿਟਾਇਰਮੈਂਟ ਦੇ ਨੇੜੇ ਪਹੁੰਚ ਚੁੱਕੇ ਆ, ਪਰ ਅੱਜ ਵੀ ਸਰਕਾਰ ਨੇ ਉਹਨਾਂ ਨੂੰ ਪੱਕਿਆ ਨਹੀਂ ਕੀਤਾ। ਲਾਰਿਆਂ ਤੇ ਲਾਰੇ ਜਿਹੜੇ ਆ ਹਮੇਸ਼ਾ ਸਾਨੂੰ ਲਾਏ ਜਾਂਦੇ ਆ ਔਰ ਸਾਨੂੰ ਪੱਕੇ ਕੀਤਾ ਜਾਵੇ, ਬਸ ਸਾਡੀ ਇਹੀ ਮੰਗ ਆ।
ਭੈਣ ਜੀ, ਸੋਸ਼ਲ ਮੀਡੀਆ ਤੇ ਬੜਾ ਕਹਿ ਰਿਹਾ ਕਿ ਕੰਮ ਹੀ ਬੜੇ ਕਰ ਰਹੇ ਅਸੀਂ।
ਵੇਖੋ ਜੀ, ਤੁਸੀਂ ਸੜਕਾਂ ਤੇ ਵੇਖ ਸਕਦੇ ਹੋ, ਜੇ ਸਰਕਾਰ ਨੇ ਕੰਮ ਕੀਤੇ ਹੋਣ ਤੇ ਇੰਨੀ ਜਨਤਾ, ਇੰਨੇ ਟੀਚਰ ਸੜਕਾਂ ਤੇ ਆ ਸਕਦੇ ਨੇ? ਜੇ ਸਰਕਾਰ ਨੇ ਸਾਨੂੰ ਕੁਝ ਦਿੱਤਾ ਹੋਵੇ ਤੇ। ਇਹ ਸਭ ਅਖਬਾਰਾਂ ਤੇ ਮੀਡੀਆ ਦੇ ਵਿੱਚ ਹੀ ਆ ਜੋ ਕੰਮ ਕੀਤੇ।
ਕੋਈ ਡਿਪਾਰਟਮੈਂਟ ਨਹੀਂ ਹੈ ਜਿਹੜਾ ਇਹਨਾਂ ਤੋਂ ਖੁਸ਼ ਹੋਵੇ। ਆਮ ਆਦਮੀ ਸਮਝ ਕੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਦਿੱਤੀਆਂ, ਪਰ ਆਮ ਆਦਮੀ ਦੀ ਇਹਨਾਂ ਨੇ ਕੋਈ ਵੀ ਪ੍ਰੋਬਲਮ ਸੋਲਵ ਨਹੀਂ ਕੀਤੀ।
ਤੇ Pargat Singh ਜੀ ਆ ਚੁੱਕੇ ਨੇ, ਗੱਲਬਾਤ ਕਰਦੇ ਉਹਨਾਂ। ਪ੍ਰਗਟ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਸਰ, ਕੀ ਕਹਿਣਾ ਚਾਹੁੰਦੇ ਹੋ, ਚੋਣ ਦਫ਼ਤਰ ਦੇ ਬਾਹਰ ਦੇਖੋ ਧਰਨੇ ਧਰਨੇ ਲੱਗ ਗਏ ਜੀ।
ਦੇਖੋ, ਇਹ ਸਰਕਾਰ ਨੇ ਜਿੰਨਾ ਨੁਕਸਾਨ ਪੰਜਾਬ ਦਾ ਕੀਤਾ, ਐਜੂਕੇਸ਼ਨ ਦਾ ਕੀਤਾ, ਜਿਹੜੀਆਂ ਚੀਜ਼ਾਂ ਨੂੰ ਇਹ ਬੇਸਿਕਲੀ ਕਹਿ ਕੇ ਆਏ ਸੀ ਉਹਦਾ ਐਡਾ ਵੱਡਾ ਨੁਕਸਾਨ ਕਰ ਦਿੱਤਾ। ਮੈਨੂੰ ਲੱਗਦਾ ਪੰਜਾਬ ਦੀ ਭਰਪਾਈ ਨਹੀਂ ਹੋਣੀ। ਜੋ ਲਾਅ ਐਂਡ ਆਰਡਰ the situation ਹੈ, ਇਹ ਸਾਰਾ ਕੁਝ ਬੇਸਿਕਲੀ ਇੱਕ ਇਹੋ ਜਿਹਾ ਜੁਮਲਾ ਇਹ ਨਹੀਂ ਰੱਖਿਆ ਜਿਹਦਾ ਮੇਰਾ ਖਿਆਲ ਹੈ ਪੰਜਾਬ ਦਾ ਨੁਕਸਾਨ ਬਹੁਤ ਵੱਡਾ ਹੋਇਆ।
ਤੇ ਤੁਸੀਂ ਦੇਖ ਸਕਦੇ ਹੋ ਪੂਰਾ ਇਸ ਟਾਈਮ ਜਿਹੜਾ ਚੋਣ ਦਫ਼ਤਰ ਦੇ ਬਾਹਰ ਪੂਰਾ protest ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਕੀਤਾ ਜਾ ਰਿਹਾ।